ਕੋ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ ਸੀ ਕਿ ਸਰਕਲ ਜਿਹੜਾ ਮਾਲ ਹੈਗਾ ਇਹਦੇ ਵਿੱਚ ਬੰਬ ਫਿਟ ਕੀਤੇ ਨੇ ਜਿਹੜਾ ਜੋ ਬਲਾਸਟ ਕੀਤਾ ਜਾਊਗਾ ਸਰ ਕਿਸ ਵੱਲੋਂ ਧਮਕੀ ਦਿੱਤੀ ਗਈ ਹੈ ਬੰਬ ਦੀ ਨਹੀਂ ਹਜੇ ਇਹਨੂੰ ਵੈਰੀਫਾਈ ਕਰ ਰਹੇ ਹਾਂ ਸਰ ਕੁਝ ਪਤਾ ਲੱਗਾ ਤੁਸੀਂ ਉਹ ਚੈਕਿੰਗ ਕਰ ਰਹੇ ਹੋ ਨਹੀਂ ਸਰਚ ਆਪਰੇਸ਼ਨ ਚੱਲ ਰਿਹਾ ਸਾਰਾ ਸਰਚ ਕਰ ਰਹੇ ਹਾਂ ਇਹਨੂੰ ਤੇ ਬਾਕੀ ਵੈਰੀਫਾਈ ਕਰਕੇ ਬਾਅਦ ਸਰ ਕਿੰਨੀਆਂ ਟੀਮਾਂ ਆਈਆਂ ਤੇ ਚੈਕਿੰਗ ਕਰਦੀਆਂ ਇਹਦੇ ਵਿੱਚ ਸਾਰੀਆਂ ਟੀਮਾਂ ਇਨਵੋਲ ਨੇ ਇਹਦੇ ਵਿੱਚ ਬੌਮਸਕਰ ਟੀਮ ਵੀ ਹੈ ਐਂਟੀ ਸਬੋਟੇਜ ਟੀਮ ਹੈ ਔਰ ਸਾਰੀਆਂ ਟੀਮਾਂ ਜਿੰਨੀਆਂ ਵੀ ਹੈਗੀਆਂ ਕੰਸਰਨ ਹੈਗੀਆਂ ਉਹ ਸਾਰੇ ਐਸ ਐਚ ਓਜ਼ ਐਂਡ ਡੀ ਐਸ ਪੀਜ਼ ਇੱਥੇ ਆਏ ਨੇ ਸਰ ਜੇ ਵੀ ਫੈਸਟੀਵਲ ਹੈਗਾ ਅੱਜ ਤੇ ਕਾਫੀ ਲੋਕ ਆਉਂਦੇ ਆ ਅੱਜ ਦੇ ਦਿਨ ਇੱਥੇ ਮਾਲ ਵਗੈਰਾ ਤੇ ਰਕੜੀਆਂ ਤਿਹਾਰਾ ਉਸ ਨੂੰ ਦੇਖਦੇ ਹੋਏ ਕੋਈ ਇਦਾਂ ਦਾ ਕਿਸੇ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਆ ਅਸੀਂ ਕਿਸੇ ਨੂੰ ਬਿਲਕੁਲ ਵੀ ਮਤਬ ਮਹਿਸੂਸ ਹੀ ਨਹੀਂ ਹੁੰਦਾ ਕਿ ਅਸੀਂ ਕੋਈ ਸਰਚ ਆਪਰੇਸ਼ਨ ਕਰ ਰਹੇ ਆ ਬੜਾ ਸੀਕ੍ਰੀਟ ਢੰਗ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਸਰ ਇਹਦਾ ਕੋਈ ਪਤਾ ਲੱਗਿਆ ਵੀ ਕੌਣ ਐਸਐਕਸਓ ਤੇ ਇਹਨੂੰ ਵੈਰੀਫਾਈ ਕਰ ਰਹੇ ਆ ਜੀ ਕੋ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ ਸੀ ਕਿ ਸਰਕਲ ਜਿਹੜਾ ਮਾਲ ਹੈਗਾ ਇਹਦੇ ਵਿੱਚ ਬੰਬ ਫਿਟ ਕੀਤੇ ਨੇ ਜਿਹੜਾ ਜੋ ਬਲਾਸ ਕੀਤਾ ਜਾਊਗਾ ਸਰ ਕਿਸ ਵੱਲੋਂ ਕੰਕੀ ਦਿੱਤੀ ਗਈ ਹੈ ਬੰਬ ਨਹੀਂ ਹਜੇ ਇਹਨੂੰ ਵੈਰੀਫਾਈ ਕਰ ਰਹੇ ਆ ਸਰ ਕੁਝ ਪਤਾ ਲੱਗਾ ਤੁਸੀਂ ਉਹ ਚੈਕਿੰਗ ਜ਼ਰਾ ਨਹੀਂ ਸਰਚ ਆਪਰੇਸ਼ਨ ਚੱਲ ਰਿਹਾ ਸਾਰਾ ਸਰਚ ਕਰ ਰਹੇ ਆ ਇਹਨੂੰ ਤੇ ਬਾਕੀ ਵੈਰੀਫਾਈ ਕਰਕੇ ਬਾਅਦ ਸਰ ਕਿੰਨੀਆਂ ਟੀਮਾਂ ਆਈਆਂ ਤਾਂ ਚੈਕਿੰਗ ਆਪਾਂ ਇਹਦੇ ਵਿੱਚ ਸਾਰੀਆਂ ਟੀਮਾਂ ਇਨਵੋਲ ਨੇ ਇਹਦੇ ਵਿੱਚ ਉਹ ਬੌਮਸਕਰ ਟੀਮ ਵੀ ਹੈ ਐਂਟੀ ਸਬਟਰੀ ਟੀਮ ਹੈ ਔਰ ਸਾਰੀਆਂ ਟੀਮਾਂ ਜਿੰਨੀਆਂ ਵੀ ਹੈਗੀਆਂ ਕੰਸਰਨ ਹੈਗੀਆਂ ਉਹ ਸਾਰੇ ਐਸ ਐਚ ਓਜ਼ ਐਂਡ ਡੀ ਐਸ ਪੀਜ਼ ਇੱਥੇ ਆਏ ਨੇ ਸਰ ਜਿਵੇਂ ਫੈਸਟੀਵਲ ਹੈਗਾ ਅੱਜ ਤੇ ਕਾਫੀ ਲੋਕ ਆਉਂਦੇ ਆ ਅੱਜ ਦੇ ਦਿਨ ਇੱਥੇ ਮਾਲ ਵਗੈਰਾ ਤੇ ਰਕੜੀਆਂ ਤਿਹਾਰਾ ਉਸ ਨੂੰ ਦੇਖਦੇ ਹੋਏ ਕੋਈ ਇਦਾਂ ਦਾ ਕਿਸੇ ਨੇ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਆ ਅਸੀਂ ਕਿਸੇ ਨੂੰ ਬਿਲਕੁਲ ਵੀ ਮਤਬ ਮਹਿਸੂਸ ਹੀ ਨਹੀਂ ਹੋਉਂਦਾ ਕਿ ਵੀ ਅਸੀਂ ਕੋਈ ਸਰਚ ਆਪਰੇਸ਼ਨ ਕਰ ਰਹੇ ਆਂ ਬੜਾ ਸੀਕ੍ਰੀਟ ਢੰਗ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ ਸਰ ਇਸ ਦਾ ਕੋਈ ਪਤਾ ਲੱਗਿਆ ਵੀ ਕੌਣ ਐ ਐਸਐਕਸਓ ਤੇ ਇਹਨੂੰ ਵੈਰੀਫਾਈ ਕਰ ਰਹੇ ਆ ਜੀ